ਹੌਲੀ-ਹੌਲੀ ਕਰਕੇ ਹੁਣ ਜਿਹੜੀਆਂ ਪਾਰਟੀਆਂ ਅਜੇ ਹੋਲਡ ਤੇ ਸੀ, ਉਹਨਾਂ ਨੇ ਵੀ ਸੁਰਤ ਫੜਨੀ ਸ਼ੁਰੂ ਕਰ ਦਿੱਤੀ ਹੈ। ਮੁਰਾਦ ਹੈ ਕਾਂਗਰਸ ਪਾਰਟੀ ਦੇ ਵੱਲੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਨੇ ਵੀ ਆਪਣੇ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ, ਜਿਸ ਦੇ ਵਿੱਚ ਮੇਨ ਉਮੀਦਵਾਰ ਜਿਹੜੇ 6 ਉਮੀਦਵਾਰ ਨੇ, ਉਹਨਾਂ ਦਾ ਨਾਮ ਜਾਰੀ ਕਰ ਦਿੱਤਾ ਗਿਆ। ਇਹਨਾਂ ਦੇ ਵਿੱਚੋਂ ਬਹੁਤ ਉਮੀਦਵਾਰ ਉਹ ਨੇ ਜਿਨ੍ਹਾਂ ਦੇ ਕਿਆਸ ਪਹਿਲਾਂ ਹੀ ਲਗਾਏ ਜਾ ਰਹੇ ਸੀ। ਖਾਸ ਕਰਕੇ ਜਲੰਧਰ ਹੌਟ ਸੀਟ ਦੇ ਉੱਤੋਂ ਚਰਨਜੀਤ ਸਿੰਘ ਚੰਨੀ ਦਾ ਨਾਮ ਬਤੌਰ ਉਮੀਦਵਾਰ ਐਲਾਨ ਦਿੱਤਾ ਗਿਆ। ਜਦੋਂ ਦਾ ਇਹ ਨਾਮ ਐਲਾਨਿਆ ਗਿਆ ਹੈ, ਉਦੋਂ ਦਾ ਇਸ ਗੱਲ ਦੇ ਉੱਤੇ ਪ੍ਰਮਾਣ ਲੱਗ ਗਿਆ ਕਿ ਹੁਣ ਜਲੰਧਰ ਦੇ ਵਿੱਚ ਦੰਗਲ ਹੋਵੇਗਾ। ਪਹਿਲਾਂ ਤਾਂ ਕਿਆਸ ਰਾਈਆਂ ਚੱਲ ਰਹੀਆਂ ਸੀ ਕਿ ਜਲੰਧਰ ਦੇ ਹਾਲਾਤ ਹੋਰ ਤੀਵਰ ਹੋ ਸਕਦੇ ਨੇ, ਕਿਉਂਕਿ ਚਰਨਜੀਤ ਸਿੰਘ ਚੰਨੀ ਉਮੀਦਵਾਰ ਐਲਾਨੇ ਜਾ ਸਕਦੇ ਨੇ, ਪਰ ਜਦੋਂ ਦਾ ਹੁਣ ਇਹ ਪ੍ਰਮਾਣ ਹੀ ਦੇ ਦਿੱਤਾ ਕਿ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਉਮੀਦਵਾਰ ਹੋਣਗੇ ਕਾਂਗਰਸ ਪਾਰਟੀ ਦੇ, ਤਾਂ ਇਹ ਜ਼ਾਹਿਰ ਹੈ ਕਿ ਹੁਣ ਜਲੰਧਰ ਦੇ ਵਿੱਚ ਸਿਆਸੀ ਦੰਗਲ ਸਾਫ਼ ਦੇਖਣ ਨੂੰ ਮਿਲੇਗਾ। ਜੋ ਹਾਲਾਤ ਬਣੇ ਹੋਏ ਨੇ, ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਨੇ ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਤੇ ਜਲੰਧਰ ਸੀਟ ਦੀ ਗੱਲ ਕਰੀਏ ਤਾਂ ਜਲੰਧਰ ਸੀਟ ਦੀ ਦਾਅਵੇਦਾਰੀ ਹੋਰ ਬੜੇ ਲੋਕ ਠੋਕਦੇ ਨਜ਼ਰ ਆ ਰਹੇ ਸੀ। ਇੱਕ ਪਾਸੇ ਤਾਂ ਚੌਧਰੀ ਪਰਿਵਾਰ ਜਿਹੜਾ ਹੈ, ਉਹਨਾਂ ਦੇ ਵੱਲੋਂ ਖਾਸ ਤੌਰ ਦੇ ਉੱਤੇ ਵਿਕਰਮਜੀਤ ਸਿੰਘ ਚੌਧਰੀ ਦੇ ਵੱਲੋਂ ਇਹ ਦਾਅਵੇਦਾਰੀ ਠੋਕੀ ਜਾ ਰਹੀ ਸੀ, ਪਰ ਕਾਂਗਰਸ ਪਾਰਟੀ ਦੀ ਹਾਈਕਮਾਨ ਨੇ ਚਰਨਜੀਤ ਸਿੰਘ ਚੰਨੀ ਦਾ ਨਾਮ ਐਲਾਨ ਦਿੱਤਾ ਔਰ ਇਸ ਤੋਂ ਬਾਅਦ ਹੋ ਸਕਦਾ ਹੈ ਕਿ ਹੁਣ ਚੌਧਰੀ ਪਰਿਵਾਰ ਵੀ ਕੋਈ ਵਿਕਲਪ ਤਲਾਸ਼ ਕਰੇ, ਜਿਵੇਂ ਕਿ ਬਾਕੀ ਲੀਡਰ ਕਰਦੇ ਨਜ਼ਰ ਆ ਰਹੇ ਨੇ। ਜਦੋਂ ਟਿਕਟਾਂ ਨਹੀਂ ਮਿਲ ਰਹੀਆਂ ਤੇ ਇੱਧਰ ਉੱਧਰ ਜਾਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਛਿੜੀਆਂ ਪਈਆਂ ਨੇ। ਹੋ ਸਕਦਾ ਕਿ ਹੁਣ ਚੌਧਰੀ ਪਰਿਵਾਰ ਵੀ ਕਾਂਗਰਸ ਪਾਰਟੀ ਨੂੰ, ਮਾਂ ਪਾਰਟੀ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਦੇਵੇ। ਆਉਂਦਾ ਸਮਾਂ ਕੀ ਲੈ ਕੇ ਆਵੇਗਾ ਕਾਂਗਰਸ ਲਈ ਜਾਂ ਚੌਧਰੀ ਪਰਿਵਾਰ ਲਈ, ਇਹ ਹਰਗਿਜ਼ ਅਜੇ ਨਹੀਂ ਦੱਸਿਆ ਜਾ ਸਕਦਾ, ਪਰ ਫਿਲਹਾਲ ਜਲੰਧਰ ਸੀਟ ਦੇ ਉੱਤੋਂ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਐਲਾਨ ਦਿੱਤੇ ਗਏ ਨੇ। ਚਰਨਜੀਤ ਸਿੰਘ ਚੰਨੀ ਦੇ ਐਲਾਨੇ ਜਾਣ ਤੋਂ ਬਾਅਦ ਫਿਲਹਾਲ ਜਲੰਧਰ ਦੀ ਸਥਿਤੀ ਜਿਹੜੀ ਹੈ ਉਹ ਬੇਕਾਬੂ ਹੋ ਸਕਦੀ ਹੈ। ਦੂਜੇ ਪਾਸੇ ਭਾਜਪਾ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਸਾਬਕਾ ਐਮਪੀ, ਸਾਬਕਾ ਆਮ ਆਦਮੀ ਪਾਰਟੀ ਦੇ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਨੇ ਉਹ ਭਾਜਪਾ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਨੇ ਔਰ ਹੁਣ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਕਾਂਗਰਸ ਵੱਲੋਂ ਐਲਾਨ ਦਿੱਤੇ ਗਏ ਨੇ। ਇਹ ਦੋ ਮੇਨ ਨਾਮ ਨੇ ਜਿਨ੍ਹਾਂ ਦਾ ਆਪਸ ਦੇ ਵਿੱਚ ਖਾਸਾ ਦੰਗਲ ਹੋ ਸਕਦਾ ਆ, ਕਿਉਂਕਿ ਚਰਨਜੀਤ ਸਿੰਘ ਚੰਨੀ ਨੇ ਤਿੱਖੇ ਨਿਸ਼ਾਨੇ ਸਾਧੇ ਸੀ ਸੁਸ਼ੀਲ ਕੁਮਾਰ ਰਿੰਕੂ ਦੇ ਉੱਤੇ। ਕਹਿੰਦੇ ਕਿ ਜਿਹੜੀ ਪਾਰਟੀ ਦੇ ਵਿੱਚ ਪਹਿਲਾਂ ਰਹੇ, ਜਿੱਥੋਂ ਲੜਦੇ ਰਹੇ, ਉੱਥੋਂ ਹਾਰੇ ਵੀ, ਤੇ ਉਹਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਜਾ ਵੜੇ, ਆਮ ਆਦਮੀ ਪਾਰਟੀ ਦੇ ਵਿੱਚ ਰਹਿੰਦਿਆਂ ਹੋਇਆਂ ਭਾਜਪਾ ਦੇ ਵਿੱਚ ਫਿਰ ਤਬਦੀਲ ਹੋ ਗਏ। ਇਸ ਦੇ ਉੱਤੇ ਸਵਾਲ ਚੁੱਕਦੇ ਨਜ਼ਰ ਆਏ ਸੀ ਚਰਨਜੀਤ ਸਿੰਘ ਚੰਨੀ। ਸਾਫ਼ ਕਹਿੰਦੇ ਸੀਗੇ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ, ਇਹੋ ਜਿਹੇ ਤੰਜ ਜਿਹੜੇ ਨੇ ਉਹ ਸੁਸ਼ੀਲ ਕੁਮਾਰ ਰਿੰਕੂ ਦੇ ਉੱਤੇ ਕੱਸੇ ਗਏ ਸੀ, ਪਰ ਹੁਣ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਚੋਣ ਮੈਦਾਨ 'ਚ ਉਤਰ ਆਏ ਨੇ। ਹੁਣ ਇਹੋ ਜਿਹੇ ਬਿਆਨਾਂ ਦਾ ਮੀਂਹ ਵਰ ਸਕਦਾ ਆ, ਇਹ ਜ਼ਰੂਰ ਅੰਦਾਜ਼ੇ ਲਗਾਏ ਜਾ ਸਕਦੇ ਨੇ। ਦੋਵੇਂ ਪਾਸੇ ਸਟਰੋਂਗ ਲੀਡਰਸ ਨੇ, ਸੁਸ਼ੀਲ ਕੁਮਾਰ ਰਿੰਕੂ ਨੇ, ਚਰਨਜੀਤ ਸਿੰਘ ਚੰਨੀ ਨੇ, ਔਰ ਖਾਸ ਕਰਕੇ ਜਲੰਧਰ ਸੀਟ ਦੇ ਉੱਤੋਂ ਹੁਣ ਉਡੀਕ ਹੈਗੀ ਹੈ ਕਿ ਅਕਾਲੀ ਦਲ ਕਿਹਨੂੰ ਉਤਾਰੇਗਾ। ਆਮ ਆਦਮੀ ਪਾਰਟੀ ਦੇ ਵੱਲੋਂ ਕਿਆਸ ਰਹੀਆਂ ਚੱਲ ਰਹੀਆਂ ਨੇ ਕਿ ਪਵਨ ਕੁਮਾਰ ਟੀਨੂ ਨੂੰ ਆਮ ਆਦਮੀ ਪਾਰਟੀ ਚੋਣ ਮੈਦਾਨ 'ਚ ਉਤਾਰ ਸਕਦੀ ਹੈ। ਹੋ ਸਕਦਾ ਕਿ ਉਸੇ ਤਰ੍ਹਾਂ ਦੇ ਹਾਲਾਤ ਬਣ ਜਾਣ ਜਿਵੇਂ ਦੇ ਸੁਸ਼ੀਲ ਕੁਮਾਰ ਰਿੰਕੂ ਵਾਰੀ ਬਣੇ ਸੀ, ਜ਼ਿਮਨੀ ਚੋਣਾਂ ਦੇ ਵਿੱਚ ਬਣੇ ਸੀ, ਪਰ ਇਹ ਸਮਾਂ ਦੱਸੇਗਾ, ਕਿਉਂਕਿ ਹੁਣ ਵੱਡੇ ਲੀਡਰ ਜਿਹੜੇ ਨੇ ਉਹ ਇਸ ਮੈਦਾਨ ਦੇ ਉੱਤੇ ਉਤਰਦੇ ਨਜ਼ਰ ਆ ਰਹੇ ਨੇ। ਭਾਵੇਂ ਜੇ ਸੁਸ਼ੀਲ ਰਿੰਕੂ ਭਾਜਪਾ ਵੱਲ ਜਾ ਚੁੱਕੇ ਨੇ ਤਾਂ ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਨੂੰ ਉਤਾਰ ਦਿੱਤਾ ਹੈ ਔਰ ਆਮ ਆਦਮੀ ਪਾਰਟੀ ਨੇ ਪਵਨ ਕੁਮਾਰ ਟੀਨੂ ਦੀ ਪਿੱਠ ਥਪਥਪਾ ਦਿੱਤੀ ਹੈ। ਹੁਣ ਦੇਖਣਾ ਹੋਵੇਗਾ ਕਿ ਜਲੰਧਰ ਦੀ ਸੀਟ ਕੀ ਕਹਿੰਦੀ ਹੈ। ਖੈਰ, ਇਹ ਤਾਂ ਜਲੰਧਰ ਦੀ ਸੀਟ ਸੀ, ਚਰਨਜੀਤ ਸਿੰਘ ਚੰਨੀ ਨੂੰ ਐਲਾਨਿਆ ਗਿਆ ਕਾਂਗਰਸ ਪਾਰਟੀ ਦੇ ਵੱਲੋਂ। ਔਰ ਦੂਜੇ ਜੇ ਅਗਾਂਹ ਵਧੀਏ ਪਟਿਆਲੇ ਦੀ ਸੀਟ ਤੋਂ, ਪਟਿਆਲੇ ਦੀ ਸੀਟ ਵੀ ਹੌਟ ਸੀਟ ਮੰਨੀ ਜਾਂਦੀ ਹੈ। ਇੱਥੋਂ ਧਰਮਵੀਰ ਗਾਂਧੀ ਜਿਹੜੇ ਹਾਲ ਹੀ ਦੇ ਵਿੱਚ ਕਾਂਗਰਸ ਪਾਰਟੀ ਜੁਆਇਨ ਕਰਦੇ ਨੇ, ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਜਾਂਦਾ। ਪਟਿਆਲੇ ਦੀ ਸੀਟ ਤੋਂ ਜਿਹੜੇ ਸਥਾਇਕ ਲੀਡਰ ਨੇ ਕਾਂਗਰਸ ਪਾਰਟੀ ਦੇ ਪਟਿਆਲੇ ਦੇ, ਉਹ ਜ਼ਰੂਰ ਇਸ ਦੇ ਉੱਤੇ ਇਤਰਾਜ਼ ਕਰ ਰਹੇ ਸੀ। ਉਹਨਾਂ ਦਾ ਕਹਿਣਾ ਸੀ ਕਿ ਬਾਹਰਲਾ ਬੰਦਾ ਉਮੀਦਵਾਰ ਨਹੀਂ ਐਲਾਨਣਾ ਚਾਹੀਦਾ, ਪਾਰਟੀ ਵਿੱਚ ਆ ਜਾਵੇ ਕੋਈ ਚੱਕਰ ਨਹੀਂ, ਉਮੀਦਵਾਰ ਨਹੀਂ ਐਲਾਨਣਾ ਚਾਹੀਦਾ, ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ। ਪਰ ਇਸ ਵੇਲੇ ਕਾਂਗਰਸ ਪਾਰਟੀ ਨੂੰ ਪਟਿਆਲੇ ਦੀ ਸੀਟ ਖੁੱਸਦੀ ਨਜ਼ਰ ਆ ਰਹੀ ਹੈ, ਕਿਉਂਕਿ ਪਰਨੀਤ ਕੌਰ ਜਿਹੜੇ ਨੇ ਉਹ ਭਾਜਪਾ ਦੇ ਨਾਲ ਰਲ ਕੇ ਚੋਣ ਮੈਦਾਨ 'ਚ ਉਤਰ ਚੁੱਕੇ ਨੇ ਔਰ ਕਾਂਗਰਸ ਪਾਰਟੀ ਨੂੰ ਪਟਿਆਲਾ ਸੀਟ ਤੋਂ ਕੋਈ ਕੰਕਰੀਟ ਔਰ ਮਜ਼ਬੂਤ ਖਿਡਾਰੀ ਚਾਹੀਦਾ ਸੀ, ਕੋਈ ਵੱਡਾ ਲੀਡਰ ਚਾਹੀਦਾ ਸੀ ਜਿਹੜਾ ਪਰਨੀਤ ਕੌਰ ਨੂੰ ਟਾਕਰਾ ਦੇ ਸਕੇ, ਰਾਜਿਆਂ ਦੇ ਪਰਿਵਾਰ ਨੂੰ ਟਾਕਰਾ ਦੇ ਸਕੇ। ਔਰ ਉਹਨਾਂ ਨੂੰ ਯਾਦ ਆਉਂਦਾ ਕਿ ਧਰਮਵੀਰ ਗਾਂਧੀ ਨੇ ਵੀ ਇੱਕ ਵਾਰ ਟਾਕਰਾ ਦਿੱਤਾ ਸੀ ਤੇ ਚੋਣ ਮੈਦਾਨ ਦੇ ਵਿੱਚ ਪਰਨੀਤ ਕੌਰ ਨੂੰ ਹਰਾਉਣ ਵਾਲੇ ਡਾਕਟਰ ਧਰਮਵੀਰ ਗਾਂਧੀ ਸੀਗੇ ਔਰ ਕਾਂਗਰਸ ਪਾਰਟੀ ਨੇ ਸਮਾਂ ਜ਼ਾਇਆ ਨਹੀਂ ਕੀਤਾ, ਧਰਮਵੀਰ ਗਾਂਧੀ ਨੂੰ ਆਪਣੀ ਪਾਰਟੀ ਦੇ ਵਿੱਚ ਜੁਆਇਨ ਕਰਵਾਇਆ ਔਰ ਜੁਆਇਨ ਕਰਾਉਣ ਤੋਂ ਬਾਅਦ ਹੁਣ ਉਮੀਦਵਾਰ ਐਲਾਨ ਦਿੱਤਾ ਗਿਆ ਆ। ਹੁਣ ਰਾਜਿਆਂ ਦੇ ਪਰਿਵਾਰ ਦਾ ਬੀਬੀ ਪਰਨੀਤ ਕੌਰ ਦਾ ਪੁਰਾਣਾ ਦੁਸ਼ਮਣ ਹੁਣ ਉਹਨਾਂ ਦੇ ਸਾਹਮਣੇ ਖੜੋਤਾ ਹੋਇਆ, ਉਹਨਾਂ ਦੀ ਪੁਰਾਣੀ ਪਾਰਟੀ ਦੇ ਵਿੱਚ ਉਮੀਦਵਾਰ ਹੈ ਔਰ ਬੀਬੀ ਪਰਨੀਤ ਕੌਰ ਭਾਜਪਾ ਦੇ ਵਿੱਚ ਹੁਣ ਉਮੀਦਵਾਰ ਨੇ। ਪਟਿਆਲੇ ਦੀ ਸੀਟ ਦਾ ਦੰਗਲ ਕੌਣ ਜਿੱਤਦਾ ਇਹ ਸਮਾਂ ਦੱਸੇਗਾ, ਪਰ ਫਿਲਹਾਲ ਉੱਥੇ ਵੀ ਹਾਲਾਤ ਹੁਣ ਭਖਦੇ ਨਜ਼ਰ ਆ ਰਹੇ ਆ। ਮੂਵ ਔਨ ਕਰਦੇ ਹਾਂ ਬਠਿੰਡਾ ਦੀ ਸੀਟ ਦੇ ਉੱਤੇ। ਬਠਿੰਡਾ ਸੀਟ ਦੇ ਉੱਤੇ ਵੀ ਫਿਲਹਾਲ ਕਿਆਸੇ ਹੋਰ ਤੇਜ਼ ਹੋ ਗਏ ਨੇ। ਕਾਂਗਰਸ ਪਾਰਟੀ ਨੇ ਦਾਅ ਖੇਡਿਆ ਆ ਜੀਤ ਮਹਿੰਦਰ ਸਿੰਘ ਸਿੱਧੂ ਦੇ ਉੱਤੇ। ਜੀਤ ਮਹਿੰਦਰ ਸਿੰਘ ਸਿੱਧੂ ਦੇ ਉੱਤੇ ਦਾਅ ਖੇਡਿਆ ਗਿਆ 6 ਮਹੀਨੇ ਪਹਿਲਾਂ, ਲਗਭਗ 6 ਮਹੀਨੇ ਪਹਿਲਾਂ ਕਾਂਗਰਸ ਦੇ ਵਿੱਚ ਸ਼ਾਮਲ ਹੁੰਦੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਜਿਹੜਾ ਉਹ ਛੱਡ ਦਿੱਤਾ ਜਾਂਦਾ ਆ। ਜੀਤ ਮਹਿੰਦਰ ਸਿੱਧੂ ਜਿਹੜੇ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਔਰ ਉਹਨਾਂ ਨੂੰ ਉਮੀਦਵਾਰ ਜਿਹੜਾ ਆ ਉਹ ਕਾਂਗਰਸ ਪਾਰਟੀ ਦੇ ਵੱਲੋਂ ਐਲਾਨ ਦਿੱਤਾ ਗਿਆ। ਇਹ ਹੈਰਾਨੀ ਦੀ ਗੱਲ ਇਸ ਕਰਕੇ ਹੈ ਕਿਉਂਕਿ ਅਜੇ ਤੱਕ ਕਿਆਸ ਰਾਈਆਂ ਕੁਝ ਹੋਰ ਚੱਲ ਰਹੀਆਂ ਸੀ। ਅਜੇ ਤੱਕ ਇਹ ਸੋਚਿਆ ਜਾ ਰਿਹਾ ਸੀਗਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਧਰਮ ਪਤਨੀ ਇਸ ਸੀਟ ਤੋਂ ਲੜ ਸਕਦੇ ਨੇ ਔਰ ਦੂਜੇ ਪਾਸੇ ਬਠਿੰਡਾ ਤੋਂ ਇਹ ਵੀ ਕਿਆਸ ਰਾਈਆਂ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਧਰਮ ਪਤਨੀ ਇਸ ਸੀਟ ਤੋਂ ਲੜ ਸਕਦੇ ਨੇ। ਲੜ ਸਕਦੇ ਇਸ ਕਰਕੇ ਕਿਉਂਕਿ ਅਜੇ ਤੱਕ ਖਦਸ਼ੇ ਜਤਾਏ ਜਾ ਰਹੇ ਨੇ, ਹੋ ਸਕਦਾ ਹੈ ਕਿ ਉਹਨਾਂ ਨੂੰ ਖਡੂਰ ਸਾਹਿਬ ਭੇਜ ਦਿੱਤਾ ਜਾਵੇ। ਖੈਰ, ਫਿਲਹਾਲ ਇਹ ਚਰਚਾਵਾਂ ਹੀ ਨੇ, ਪਰ ਜੇ ਹਰਸਿਮਰਤ ਕੌਰ ਬਾਦਲ ਬਠਿੰਡਾ ਸੀਟ ਤੋਂ ਲੜਦੇ ਨੇ ਤਾਂ ਇਹ ਜ਼ਰੂਰ ਇੱਕ ਵੱਡਾ ਬਦਲ ਹੋ ਸਕਦਾ ਆ, ਕਿਉਂਕਿ ਜੀਤ ਮਹਿੰਦਰ ਸਿੱਧੂ ਵੀ ਜਿਹੜੇ ਨੇ ਉਹ ਬਾਦਲ ਪਰਿਵਾਰ ਦੇ ਖਾਸੇ ਕਰੀਬੀ ਨੇ। ਇਕੱਲੇ ਬਾਦਲ ਪਰਿਵਾਰ ਦੇ ਨਹੀਂ ਸਗੋਂ ਸ਼੍ਰੋਮਣੀ ਅਕਾਲੀ ਦਲ ਦੇ ਵੀ ਪੁਰਾਣੇ ਕਰੀਬੀ ਦੱਸੇ ਜਾਂਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡਾ ਸਮਾਂ ਰਹੇ ਵੀ ਨੇ, ਫਿਰ ਦੁਬਾਰਾ ਕਾਂਗਰਸ ਪਾਰਟੀ ਦੇ ਵਿੱਚ ਆ ਜਾਂਦੇ ਨੇ। ਕਾਂਗਰਸ ਪਾਰਟੀ ਦੇ ਵਿੱਚ ਆਉਣ ਤੋਂ ਬਾਅਦ ਹੁਣ ਕੁਝ 6-7 ਮਹੀਨੇ ਬਾਅਦ ਉਹਨਾਂ ਨੂੰ ਉਮੀਦਵਾਰ ਵੀ ਐਲਾਨ ਦਿੱਤਾ ਗਿਆ। ਜੀਤ ਮਹਿੰਦਰ ਸਿੱਧੂ ਕੀ ਸੀਟ ਕੱਢ ਸਕਣਗੇ ਜਾਂ ਨਹੀਂ, ਇਹ ਸਮਾਂ ਦੱਸੇਗਾ। ਦੂਜੇ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਧਰਮ ਪਤਨੀ ਦੇ ਉੱਤੇ ਕਾਂਗਰਸ ਨੇ ਕਿਉਂ ਨਹੀਂ ਦਾਅ ਖੇਡਿਆ, ਉਹਨਾਂ ਨੂੰ ਕਿਉਂ ਚੋਣ ਮੈਦਾਨ ਵਿੱਚ ਨਹੀਂ ਉਤਾਰਿਆ, ਇਹਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ। ਬਠਿੰਡਾ ਦੀ ਸੀਟ ਦੇ ਉੱਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਪੀਪੀਸੀਸੀ ਪ੍ਰਧਾਨ ਦੇ ਧਰਮ ਪਤਨੀ ਕਾਫੀ ਦੇਰ ਤੋਂ ਪ੍ਰਚਾਰ ਕਰ ਰਹੇ ਸੀਗੇ। ਅੰਮ੍ਰਿਤਾ ਵੜਿੰਗ ਦਾ ਪ੍ਰਚਾਰ ਕਾਫੀ ਦੇਰ ਤੋਂ ਚੱਲਦਾ ਪਿਆ ਸੀ, ਥਾਂ ਥਾਂ ਤੇ ਜਾ ਕੇ ਪ੍ਰਚਾਰ ਮੁਹਿੰਮ ਚੱਲਦੀ ਪਈ ਸੀ, ਪਰ ਆਖਰਕਾਰ ਕਾਂਗਰਸ ਪਾਰਟੀ ਨੇ ਜੀਤ ਮਹਿੰਦਰ ਸਿੱਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਖੈਰ, ਵੱਖ-ਵੱਖ ਲੈਵਲ ਦੇ ਉੱਤੇ ਵਿਵਾਦ ਹੁਣ ਵੱਧਦਾ ਜਾ ਰਿਹਾ। ਕੁਝ ਪੁਰਾਣੇ ਲੀਡਰ ਵੀ ਇਸੇ ਤਰ੍ਹਾਂ ਨੇ, ਜਿਵੇਂ ਅੰਮ੍ਰਿਤਸਰ ਦੇ ਉੱਤੋਂ ਗੁਰਜੀਤ ਔਜਲਾ ਜਿਹੜੇ ਨੇ ਚੋਣ ਮੈਦਾਨ 'ਚ ਖੜੇ ਨੇ, ਉਹ ਵੀ ਉਸੇ ਤਰ੍ਹਾਂ ਡਟੇ ਹੋਏ ਨੇ, ਕਾਂਗਰਸ ਪਾਰਟੀ ਦੇ ਨਾਲ ਮੌਜੂਦ ਨੇ। ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.